ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਜਾਮਣਾ ਤੋੜਦੇ ਤੇ ਆਹ ਵਿਛਾ ਲਿਆ ਥੱਲੇ। ਪਹਿਲਾਂ ਉੱਪਰ ਚੜ੍ਹਿਆ ਸੀਗਾ, ਹੈਂ, ਹੁਣ ਉਹ ਕਰਮਜੀਤ ਉੱਪਰ ਚੜੂਗਾ। ਮੈਂ ਤਾਂ ਉੱਪਰ ਚੜ੍ਹ ਹਟਿਆ। ਤੇ ਮੇਰੇ ਪੈਂਟ ਪਾਈ ਹੋਈ ਹੈਗੀ ਪਤਲੀ ਜੀ, ਆਹ ਟਾਈਟ ਜੀ। ਉਹ ਚੜ੍ਹ ਰਿਹਾ, ਦੇਖੋ, ਮੰਨਦੇ ਹੋ? ਮੁੰਡਾ ਸ਼ੇਰ ਆ ਉਹ, ਡਿੱਗਦਾ ਡਿੱਗ ਜੇ ਕਹਿੰਦਾ, ਪਰ ਜਾਮਣ ਤੋੜ ਕੇ ਛੱਡੂ। ਮੈਂ ਥੋੜ੍ਹੀਆਂ ਜਿਹੀਆਂ ਤੋੜ ਲਈਆਂ ਤੇ ਬਾਕੀ ਹੁਣ ਹੋਰ ਤੋੜ ਦਿਆਂਗੇ। ਐਤਕੀ ਫਲ ਬੜਾ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਕਿੰਨਾ ਹਲ ਆ ਜਿਹੜਾ ਫਲ ਹੈਗਾ ਖਰਾਬ ਹੋਇਆ ਹੈਗਾ ਹਨੇਰੀ ਕਰਕੇ। ਆਹ ਦੇਖੋ ਕਿੰਨਾ ਫਲ ਖਰਾਬ ਹੋ ਗਿਆ ਸਾਡਾ ਐਤਕੀ, ਬਹੁਤ ਫਲ ਖਰਾਬ ਹੋਇਆ। ਤੇ ਬਾਕੀ ਜਾਮਣ ਨੂੰ ਲੱਗਿਆ ਬਹੁਤ ਫਲ ਹੈਗਾ। ਉਹ ਚੜ੍ਹ ਰਿਹਾ ਹੈਗਾ ਉੱਤੇ। ਉਹ ਤੈਨੂੰ ਆਪ ਨਹੀਂ ਖਾਣ ਨੂੰ ਕਿਹਾ ਮੈਂ ਤੈਨੂੰ ਲਿਫਾਫੇ 'ਚ ਪਾਉਣ ਨੂੰ ਕਿਹਾ। ਮਿੱਠੀਆਂ ਨੇ, ਚਾਹੇ ਜਿਵੇਂ ਮਰਜ਼ੀ ਨੇ, ਤੂੰ ਲਿਫਾਫਾ ਭਰ ਦੇ। ਅੱਧਾ ਲਿਫਾਫਾ ਮੈਨੇ ਕਰਤਾ, ਅੱਧਾ ਲਿਫਾਫਾ ਤੂੰ ਕਰ ਦੇ। ਸਾਰੀਆਂ ਪਾ ਦੇ, ਆਪ ਨਾ ਖਾ ਮੇਰਾ ਵੀਰ, ਢਿੱਡ ਭਰਨਾਗਾ। ਤੇ ਦੇਖੋ ਐਤਕੀ ਜਾਮਣ ਨੂੰ ਫਲ ਏ ਬਹੁਤ ਲੱਗਿਆ ਹੋਇਆ ਆਪਣੀ ਨੂੰ। ਤੇ ਹੁਣ ਸਾਡੀਆਂ ਜਾਮਣਾਂ ਟੁੱਟ ਗਈਆਂ ਤੀਆਂ ਤੇ ਹੁਣ ਬਸ ਚੱਲਦੇ ਆਂਗੇ ਸਮਾਣੇ ਨੂੰ। ਤੇ ਕੰਮ ਨੇ ਛੋਟੇ ਮੋਟੇ, ਨਾਲੇ ਤਾਂ ਉਹ ਨਿਬੇੜ ਲਾਂਗੇ, ਨਾਲੇ ਕੈਸਟਾਂ ਕੂਸਟਾਂ ਜਿਹੀਆਂ ਉਹ ਕਰਦੇ, ਨਾਲੇ ਵਿੱਕੀ ਨੂੰ ਦੇਖਦੇ ਆ ਕੀ ਕਹਿੰਦਾ ਗਾ ਉਹ। ਤੇ ਉਹ ਟਾਈਮ ਕਿੰਨਾ ਕੁ ਲਾਏਂਗਾ ਤੂੰ? ਤਾਰੀ ਜਾ ਮਾਰ ਹਿੰਮਤ। ਤੇ ਹੁਣ ਤਾਰੀ ਗਿਆ ਉੱਪਰ ਤੇ ਫਿਰ ਦੇਖਦੇ ਆਂਗੇ ਕੀ ਬਣਦਾ। ਕਰਮਜੀਤ ਕਿਸੇ ਕੰਮ ਦਾ ਨਹੀਂ ਹੈਗਾ, ਉਹ ਖੜ ਗਿਆ ਹੁਣ ਜਾ ਕੇ ਉੱਥੇ ਟੌਰ ਨਾਲ, ਉਹਨੂੰ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ। ਤੂੰ ਉੱਥੇ ਤੈਨੂੰ ਜਾਮਣਾ ਖਾਣ ਨੂੰ ਨਹੀਂ ਮੈਂ ਚਾੜਿਆ ਹੋਇਆ, ਇਹ ਤਾਂ ਮੇਰੀਆਂ ਤੋੜੀਆਂ ਹੋਈਆਂ ਨੇ, ਅੱਧਾ ਲਿਫਾਫਾ ਤਾਂ ਮੈਂ ਕਰਿਆ ਹੋਇਆ। ਤੇ ਇਹਨੇ ਖਵਾਤੇ ਅੱਜ ਚੌਲ ਲਿਆ ਕੇ। ਤੇ ਆਹ ਟੰਗੇ ਪਏ ਨੇਗੇ ਚੌਲ। ਬਾਬੇ ਟੱਲੇ ਤੇ ਗਿਆ ਸੀਗਾ। ਆਹ ਦੇ, ਇਹ ਤਾਂ ਪਹਿਲਾਂ ਦਿਖਾ ਤੀ ਵੀ ਸਾਡੇ ਆ ਦੇਖ ਜੀ, ਇਹ ਤੇ ਜਾਮਣਾ ਤੋੜਦੇ ਹੁੰਦੇ ਆ। ਤੇ ਚੱਲ ਤੋੜ ਲਿਆ, ਤੋੜ ਲਿਆ। ਤੇ ਹੁਣ ਅਸੀਂ ਚੱਲਦੇ ਆਂਗੇ ਸਮਾਣੇ ਨੂੰ, ਨਿਬੜ ਗਿਆ ਕੰਮ ਸਾਡਾ। ਤੇ ਇੱਧਰ ਪਾਇਆ ਹੋਇਆ ਤੇ ਡੰਗਰਾਂ ਵਾਸਤੇ ਚਾਰ ਆਹ ਸਾਈਡ ਤੇ, ਤੇ ਕੱਦੂ ਕਰਿਆ ਹੋਇਆ, ਜੀਰੀ ਲੱਗਣ ਨੂੰ ਤਿਆਰ ਹੈਗੀ। ਕਰਮਜੀਤ ਹੋਣੀ ਜੀਰੀ ਲਾਉਣਗੇ ਹੁਣ।
ਟਰੈਕਟਰ ਦੀ ਛਤਰੀ ਤੇ ਲਾ ਕੇ ਤੋੜਾਂਗੇ ਟੌਰ ਨਾਲ ਫਿਰ।
ਤੇ ਮੈਂ ਉਦੋਂ ਬਾਅਦ ਜਾਮਣਾ ਜੁਮਣਾ ਜਿਹੀਆਂ ਤੋੜ ਕੇ ਜਾਮਣਾ ਖਾ ਵੀ ਲਈਆਂ, ਦੇ ਵੀ ਦਿੱਤੀਆਂ। ਤੇ ਫਿਰ ਮੈਂ ਹੁਣ ਵਿੱਕੀ ਕੋਲ ਆ ਗਿਆ ਸੀਗਾ, ਪ੍ਰਿੰਟਰ ਦਿੱਤਾ ਹੋਇਆ ਸੀਗਾ, ਪ੍ਰਿੰਟਰ ਉਹਨੇ ਕਰਤਾ। ਮੈਨੂੰ ਕਹਿੰਦਾ ਵੀ ਚੱਲ ਹੁਣ ਆਪਾਂ ਉਹ ਕਰੀਏ, ਦਈਏ ਪ੍ਰਿੰਟਰ। ਮੈਂ ਭਾਈ ਲਿਫਾਫੇ 'ਚ ਪਾ ਦੇ। ਤੇ ਹੁਣ ਲਿਫਾਫੇ 'ਚ ਪਾ ਰਹੇ ਆ। ਵਿੱਕੀ, ਗੁੱਡ ਨਾਈਟ ਬਾਈ।
ਗੁੱਡ ਮਾਰਨਿੰਗ ਜੀ।
ਕਿਵੇਂ ਆ ਫਿਰ?
ਬਹੁਤ ਵਧੀਆ।
ਕਾਇਮ ਆ?
ਸਰਵੀ ਦਾ ਪ੍ਰਿੰਟਰ ਓਕੇ ਕਰਤਾ।
ਸਰਵੀ ਕਿੰਨੀ ਪਾਰਟੀ ਹੋ ਗਈ। ਤੇ ਹੁਣ ਇਹਨੂੰ ਮੈਂ ਕਿਹਾ ਚੱਲ ਮੀਂਹ ਦਾ ਟਾਈਮ ਹੈਗਾ, ਪਾ ਲਈਏ ਆਪਾਂ।
ਬਸ ਐਂ ਆ, ਪਤਾ ਕੀ ਆ, ਬਾਰਿਸ਼ ਜੀ ਕਰਕੇ ਆ।
ਇੱਕ ਲਿਫਾਫਾ ਕਰਮਜੀਤ ਨੂੰ ਵੀ ਚੜਾਉਣਾ ਪਏਗਾ।
ਕਰਮਜੀਤ ਨੂੰ, ਕਰਮਜੀਤ ਹੁਣ ਤੂੰ
ਕਿਹੜਾ ਹੈੱਡ ਪਾਇਆ? ਆ ਪਾਇਆ।
ਹਾਂ।
ਨਵਾਂ ਪਾਤਾ ਵੀਰੇ।
ਤੇਰੇ ਕਰਕੇ ਲਾਣੇ ਪੈ ਗਏ।
ਤੇਰੇ ਕਰਕੇ ਲਾਉਣੇ ਪੈ ਗਏ ਪੈਸੇ, ਨਹੀਂ ਤਾਂ ਲਾਉਂਦੇ ਨਹੀਂ ਤੇ।
ਕਹਿੰਦਾ ਪਤਾ ਨਹੀਂ ਮੇਰੇ ਖਰਚਾ ਹੀ ਜਾਂਦਾ।
ਕਰਮਜੀਤ, ਪਹਿਲਾਂ ਮੈਨੂੰ ਤੂੰ ਐਂ ਦੱਸ ਓਏ।
ਠੀਕ ਤਾਂ ਹੈ।
ਇਹ ਮੇਰੀ ਗੱਲ ਸੁਣ, ਇਹ ਹੈੱਡ ਤੂੰ ਮੇਰਾ ਉਹ ਕਰ ਦੇ।
ਹੁਣ ਤੂੰ ਮੈਨੂੰ ਦੱਸ, ਕੀ ਦੱਸੇਗਾ?
ਦੱਸ।
ਠੀਕ ਹੈ।
ਇਹ ਜਦੋਂ ਚੱਲਦਾ ਨਾ, ਉਦੋਂ ਕੱਢਦਾ ਨਹੀਂ, ਕਲਰ ਨਹੀਂ ਕੱਢਦਾ।
ਤੂੰ ਤਾਂ ਕਾਲੀ ਕਰਨ ਲੱਗ ਗਿਆ, ਮੇਰੀ ਚਿੱਟੀ ਹੋ ਗਈ, ਮੈਂ ਚਿੱਟੀ ਐ।
ਓਕੇ ਓਕੇ ਓਕੇ, ਉਹੀ ਕੰਮ ਹੋਇਆ, ਠੀਕ ਹੈ।
ਇਹ ਉਹੀ ਹੈ, ਜਦੋਂ ਨਾ ਕੱਢਦਾ, ਪ੍ਰਿੰਟ ਕੱਢਦਾ, ਉਦੋਂ ਨਹੀਂ ਹੁੰਦਾ ਹੈਗਾ। ਤੇ ਬਾਕੀ ਹੁਣ
ਸੱਬੀ ਦੱਸਿਆ ਕਰ ਇਹਨੂੰ।
ਇਹਨੂੰ ਮੈਂ ਦੱਸਿਆ ਵੀਰੇ, ਹੁਣ ਇਹ ਸੁਣਦਾ ਨਹੀਂ ਕਿਸੇ ਦੀ, ਕਰੇ ਕੀ ਬੰਦਾ। ਚਲੋ ਹੁਣ ਆਪਣਾ ਇਹ ਪੈਕ ਹੋ ਜਾਊਗਾ, ਉਸ ਤੋਂ ਬਾਅਦ ਆਪਾਂ
ਲਓ ਜੀ।
ਚੱਲਦੇ ਆਂ ਪਿੰਡ ਨੂੰ। ਹੈ ਸੱਚੋ ਜੀਤ ਲਵੇ ਜਾ ਕੇ ਆਉਣਾ ਓਏ।
ਜੀਤ ਪੈਂਚਰਾਂ ਵਾਲਾ?
ਹਾਂ, ਉਹਦੇ ਜੀਤ। ਨਾ ਫਿਰ ਇਹਨੇ ਬਾਈ ਨੇ ਵੀ ਜਾਣਾ ਘਰੇ, ਹਮਦੇ ਲੰਚ ਟਾਈਮ ਆ।
ਲੰਚ ਤਾਂ 3 ਵਜੇ ਜਾਵਾਂਗੇ, ਅਜੇ ਤਾਂ ਦੁਨੀਆ ਛੱਡਦੀ।
ਹੋਰ ਇੱਕ ਘੰਟਾ ਆਪਣੇ ਵਾਸਤੇ ਲੇਟ ਹੋ ਜੂਗਾ।
ਬਸ ਠੀਕ ਆ ਨਾ ਫਿਰ ਚੱਲ ਫਿਰ ਫੜ ਪ੍ਰਿੰਟਰ ਚੱਕ ਚੱਲੀਏ।
ਪਾਰਟੀ।
ਪਾਰਟੀ ਤੇਰੇ ਕੰਨੀ ਹੈ, ਉਹ ਲੈ ਲਾਂਗੇ, ਸਿੱਧਾ ਰੱਖਣਾ ਇਹ।
ਤੇ ਇਹਦਾ ਥੋੜਾ ਜਿਹਾ ਕੰਮ ਕੁੰਮ ਜਿਆਦਾ ਕਰਨ ਵਾਲਾ, ਉਹ ਵੀ ਮਹਾ ਕਰਾ ਦਈਏ। ਉਸ ਤੋਂ ਬਾਅਦ ਜਿਹੜੇ ਛੋਟੇ ਮੋਟੇ ਜਿਹੇ ਕੰਮ ਨੇ ਉਹ ਵੀ ਕਰ ਲਾਂਗੇ। ਤੇ ਮਹਾ ਚੱਲ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ ਹੈਗਾ। ਇਹਦੀ ਚੈਨ ਢਿੱਲੀ ਹੈ ਯਾਰ, ਇਹਦੀ ਚੈਨ ਵੀ ਕਰਦੇ ਮਾੜੀ ਜਿਹੀ, ਤੇ ਚੈਨ ਕਰਾ ਲਈਏ। ਇਹਦੀ ਚੈਨ ਜੀ ਵੀ ਢਿੱਲੀ ਹੋ ਗਈ ਤੀ, ਬਾਕੀ ਇਹਦਾ ਆ ਵੀ ਢਿੱਲਾ ਤੀਗਾ ਆਹ, ਇਹ ਵੀ ਚੱਲ ਹੋ ਗਿਆ ਇਹਦਾ ਕੰਮ। ਤੇ ਹੁਣ ਲੱਗ ਰਿਹਾ ਹੈਗਾ ਵਿਚਾਰਾ ਹੌਲੀ ਹੌਲੀ ਚੈਨ ਸੈੱਟ ਕਰਨਾ। ਤੇ ਕਈ ਬੰਦੇ ਤਾਂ ਇਹੋ ਜਿਹੇ ਨੇ, ਨਾ ਮੁੜ ਕੇ ਬੁਲਾਉਂਦੇ ਨੇ, ਨਾ ਕੋਈ ਲੈਣਾ ਨਾ ਕੋਈ ਦੇਣਾ, ਵਿੱਚ ਵਿੱਚ ਹੈਗੇ ਨੇਗੇ। ਮੀਂਹ ਆ ਗਿਆ। ਹੈਪੀ, ਕੀ ਹਾਲ ਆ?
ਵਧੀਆ ਜੀ, ਵਧੀਆ।
ਠੀਕ ਆ। ਮੇਰੀ ਕਿਰਪਾ ਕਾਹਨੂੰ ਆ, ਤੇਰੀ ਕਿਰਪਾ ਸਾਡੇ ਤੇ ਆ। ਹਾਂ ਬਾਈ, ਕਿੰਨਾ ਕੁ ਰਹਿ ਗਿਆ ਦੇਖ ਉਧਰ, ਚੈਨ ਕਸਾ ਲਵੇ ਖੜ ਕੇ ਉਦੋਂ, ਕਈ ਵਾਰੀ ਫਿਰ ਕਸੀ ਨਾ ਜਾਵੇ। ਕੋਈ ਸਟੈਂਡ ਹੈ ਨਹੀਂ ਇਹਦੇ ਬਾਬਾ। ਰਸਤੇ 'ਚ ਖੜ ਗਏ ਤੇਗੇ, ਰਸਤੇ 'ਚ ਮੀਂਹ ਪੈਣ ਲੱਗ ਗਿਆ ਭਾਈ, ਬਾਰਿਸ਼ ਹੋ ਰਹੀ ਹੈਗੀ, ਸਾਰੇ ਵਾਲ ਵੂਲ ਗਿੱਲੇ ਹੋ ਗਏ। ਤੇ ਇੱਧਰ ਵੀ ਬਾਰਿਸ਼ ਹੋ ਰਹੀ ਹੈਗੀ, ਇੱਧਰ ਵੀ ਬਾਰਿਸ਼ ਹੋ ਰਹੀ ਆ, ਇੱਧਰ ਵੀ ਬਾਰਿਸ਼ ਹੋ ਰਹੀ ਆ। ਵੈਸੇ ਹੋਰ ਗੱਲ ਆ, ਜਿੰਨਾ ਚਿਰ ਮੇਰੇ ਮਾੜੇ ਦਿਨਾਂ ਦੇ ਵਿੱਚ ਇਹ ਬੰਦਾ ਮੇਰੇ ਨਾਲ ਖੜਿਆ ਨਾ, ਜਿੰਨਾ ਚਿਰ ਮਾੜੇ ਦਿਨਾਂ ਦੇ ਵਿੱਚ ਇਹ ਬੰਦਾ ਮੇਰੇ ਨਾਲ ਖੜਿਆ ਨਾ, ਮੇਰੇ ਚੰਗੇ ਦਿਨ ਨਹੀਂ ਆਉਂਦੇ, ਮੇਰੇ ਚੰਗੇ ਦਿਨ ਨਹੀਂ ਆਉਂਦੇ। ਤੇ ਬਾਕੀ ਹੁਣ ਚੱਲਦੇ ਆਂਗੇ, ਦੇਖਦੇ ਆਂਗੇ, ਮਾੜਾ ਜਿਹਾ ਹਟਿਆ ਗਾ ਬਾਰਿਸ਼, ਤੇ ਮਹਾ ਚੱਲ ਦੇਖੀਏ। ਹੁਣ ਮੋਟਰਸਾਈਕਲ ਹੀ ਚਲਾਊਗਾ, ਹੁਣ ਚਲਾਏਗਾ ਮੋਟਰਸਾਈਕਲ ਚਲਾਏਗਾ, ਚਲਾਉਂਦਾ ਨਹੀਂ, ਹੱਥੇ ਮਾਰ ਦਿੰਦਾ, ਕਹਿੰਦਾ ਮੈਂ ਨਹੀਂ ਚਲਾਉਂਦਾ।